ਮੇਰੇ ਭਰਾ ਨੂੰ ਹਲੇ ਕੋਈ ਇਨਸਾਫ ਨਹੀਂ ਮਿਲਿਆ। ਸਾਡੀ ਇੱਕੋ ਮੰਗ ਆ ਵੀ ਮੇਰੇ ਭਰਾ ਦਾ ਕੇਸ ਸੀਬੀਆਈ ਨੂੰ ਦਿੱਤਾ ਜਾਵੇ, ਮੇਰੇ ਭਰਾ ਦੇ ਕੇਸ ਦੀ ਜਾਂਚ ਸੀਬੀਆਈ ਕਰੇ।
ਯਾਦ ਆਉਂਦੀ ਹੈ ਸ਼ੁਭਕਰਨ ਦੀ ਜਦੋਂ?
ਉਹ ਤਾਂ ਯਾਦ ਆਉਣੀ ਹੋਈ ਹੈ, ਯਾਦ ਕਿਤੇ ਭੁੱਲਦੀ ਹੁੰਦੀ ਹੈ।
ਪਿੰਡ ਬੱਲੋਂ ਦੇ ਵਿੱਚ ਮੌਜੂਦ ਹਾਂ, ਜਿੱਥੇ ਅੱਜ ਸ਼ੁਭਕਰਨ ਦੀ ਪਹਿਲੀ ਬਰਸੀ ਮਨਾਈ ਜਾ ਰਹੀ ਹੈ। ਰਸਮੀ ਉਦਘਾਟਨ ਹੋਇਆ ਬੁੱਤ ਦਾ, ਪਰ ਇਨਸਾਫ ਅਜੇ ਅਧੂਰਾ ਹੈ। ਪਰਿਵਾਰਕ ਮੈਂਬਰਾਂ ਨਾਲ ਜਦੋਂ ਸਾਡੀ ਗੱਲਬਾਤ ਹੋਈ ਸੀ ਤਾਂ ਅੱਖਾਂ ਨਮ ਹੋ ਗਈਆਂ ਸੀ। ਜਦੋਂ ਪਰਦਾ ਹਟਾਇਆ ਗਿਆ ਬੁੱਤ ਦੇ ਉੱਤੋਂ ਤਾਂ ਉਹਨਾਂ ਦੀ ਭੈਣ, ਜਿਹਨੂੰ ਗਵਰਨਮੈਂਟ ਜੌਬ ਦਿੱਤੀ ਗਈ ਹੈ ਪੰਜਾਬ ਪੁਲਿਸ ਦੇ ਵਿੱਚ, ਉਸ ਦੀਆਂ ਅੱਖਾਂ ਵਿੱਚ ਵੀ ਅਥਰੂ ਸੀ। ਦਾਦੀ, ਜਿਸ ਨੇ ਉਸ ਨੂੰ ਆਪਣੇ ਹੱਥਾਂ ਵਿੱਚ ਪਾਲਿਆ, ਉਸ ਦੇ ਅੱਖਾਂ ਦੇ ਵਿੱਚ ਵੀ ਅਥਰੂ ਸੀ। ਤਮਾਮ ਪਰਿਵਾਰਕ ਮੈਂਬਰ ਸਾਡੇ ਨਾਲ ਜੁੜੇ ਨੇ, ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਉਹਨਾਂ ਦੀ ਭੈਣ, ਜਿਨ੍ਹਾਂ ਨੂੰ ਗਵਰਨਮੈਂਟ ਜੌਬ ਦਿੱਤੀ ਗਈ ਹੈ, ਪੁੱਛਦੇ ਹਾਂ ਕਿ ਇਨਸਾਫ ਕਿੱਥੋਂ ਤੱਕ ਪਹੁੰਚਿਆ। ਭੈਣ ਜੀ, ਇਨਸਾਫ ਹਜੇ ਅਧੂਰਾ ਹੈ ਜਾਂ ਮਿਲ ਗਿਆ?
ਮੇਰੇ ਭਰਾ ਨੂੰ ਹਲੇ ਕੋਈ ਇਨਸਾਫ ਨਹੀਂ ਮਿਲਿਆ।
ਕੀ ਮੰਗ ਕਰਦੇ ਹੋ ਇਨਸਾਫ?
ਸਾਡੀ ਇੱਕੋ ਮੰਗ ਆ ਵੀ ਮੇਰੇ ਭਰਾ ਦਾ ਕੇਸ ਸੀਬੀਆਈ ਨੂੰ ਦਿੱਤਾ ਜਾਵੇ, ਮੇਰੇ ਭਰਾ ਦੇ ਕੇਸ ਦੀ ਜਾਂਚ ਸੀਬੀਆਈ ਕਰੇ।
ਜਿਸ ਤਰ੍ਹਾਂ ਜਾਂਚ ਪੰਜਾਬ ਸਰਕਾਰ ਵੱਲੋਂ ਚੱਲ ਰਹੀ ਹੈ, ਉਸ ਤੋਂ ਤੁਸੀਂ ਖੁਸ਼ ਨਹੀਂ ਹੋ?
ਹਲੇ ਤੱਕ ਕੋਈ ਜਾਂਚ ਹੋਈ ਨਹੀਂ।
ਜਿਹੜਾ ਇਹ ਬੁੱਤ ਸਥਾਪਿਤ ਕੀਤਾ ਗਿਆ, ਇਹਦੇ ਉੱਤੇ ਖਰਚਾ ਕਿਹਨੇ ਕੀਤਾ ਭੈਣ ਜੀ?
ਅਸੀਂ ਘਰੋਂ ਕਰਿਆ।
ਕਿੰਨਾ ਕਿੰਨਾ ਟੋਟਲ ਖਰਚਾ ਹੈ, ਅੰਦਾਜ਼ਾ ਹੈ? ਕਿਸਾਨ ਜਥੇਬੰਦੀਆਂ ਨੇ ਅੱਜ ਸਮਾਗਮ ਰੱਖਿਆ ਹੈ, ਪਹਿਲੀ ਬਰਸੀ ਮਨਾਈ ਜਾ ਰਹੀ ਹੈ। ਉਹਨਾਂ ਕੋਲੋਂ ਮੰਗ ਕਰੇਗਾ ਪਰਿਵਾਰ ਕਿ ਇਸ ਲੜਾਈ ਨੂੰ ਵੱਡੇ ਪੱਧਰ ਉੱਤੇ ਲੜਿਆ ਜਾਵੇ, ਇਨਸਾਫ ਨੂੰ ਲੈ ਕੇ ਜਿਨ੍ਹਾਂ ਨੇ ਸ਼ੁਭਕਰਨ ਦੇ ਗੋਲੀ ਮਾਰੀ ਹੈ ਉਹ ਜੇਲ੍ਹ ਦੀਆਂ ਸਲਾਖਾਂ ਵਿੱਚ ਜਾਣੇ ਚਾਹੀਦੇ ਨੇ। ਕਿਸਾਨ ਜਥੇਬੰਦੀਆਂ ਦੇ ਮੋਢਿਆਂ ਉੱਤੇ ਇਹ ਗੱਲਬਾਤ ਲਿਆਉਂਗੇ ਅੱਜ, ਉਹਨਾਂ ਨੂੰ ਕਹੋਗੇ ਕਿ ਇਸ ਲੜਾਈ ਨੂੰ ਤੇਜ਼ ਕੀਤਾ ਜਾਵੇ?
ਹਾਂਜੀ, ਕਹਾਂਗੇ।
ਗੱਲਬਾਤ ਹੋਈ ਹੈ ਕਿਸਾਨ ਆਗੂਆਂ ਦੇ ਨਾਲ ਤੁਹਾਡੀ?
ਹੋਈ ਹੈ ਜੀ, ਅਸੀਂ ਇੱਕੋ ਗੱਲ ਕਹਿੰਦੇ ਹਾਂ, ਮੇਰੇ ਭਰਾ ਦੇ ਕੇਸ ਸੀਬੀਆਈ ਨੂੰ ਦਿੱਤਾ ਜਾਵੇ।
ਤਾਂ ਮੰਗ ਸੀਬੀਆਈ ਦੀ ਕੀਤੀ ਜਾ ਰਹੀ ਹੈ। ਦਾਦੀ ਜੀ, ਤੁਸੀਂ ਦੱਸੋ।
ਸਾਡੀ ਵੀ ਇਹੋ ਮੰਗ ਹੈ ਜੀ, ਸੀਬੀਆਈ ਨੂੰ ਦਿੱਤਾ ਜਾਵੇ ਸਾਡਾ ਕੇਸ, ਉਹਦੀ ਜਾਂਚ ਹੋ ਜੇ ਬਸ। ਅਜੇ ਤੱਕ ਕੋਈ ਪਤਾ ਨਹੀਂ ਲੱਗਿਆ।
ਯਾਦ ਆਉਂਦੀ ਹੈ ਸ਼ੁਭਕਰਨ ਦੀ ਜਦੋਂ?
ਉਹ ਤਾਂ ਯਾਦ ਆਉਣੀ ਹੋਈ ਹੈ, ਯਾਦ ਕਿਤੇ ਭੁੱਲਦੀ ਹੁੰਦੀ ਹੈ।
ਤਾਂ ਕਿਸਾਨ ਆਗੂ ਅੱਜ ਸਾਰੇ ਮੌਜੂਦ ਨੇ, ਤਮਾਮ ਉਹ ਕਿਸਾਨ ਆਗੂ ਮੌਜੂਦ ਨੇ ਜਿਹੜੇ ਖਨੌਰੀ ਬਾਰਡਰ ਉੱਤੇ ਡਟੇ ਹੋਏ ਨੇ, ਜਿਨ੍ਹਾਂ ਦੀ ਅਗਵਾਈ 'ਚ ਸ਼ੁਭਕਰਨ ਦਿੱਲੀ ਜਾਣਾ ਚਾਹੁੰਦਾ ਸੀ। ਉਹਨਾਂ ਕੋਲੋਂ ਮੰਗ ਕਰੋਗੇ ਕਿ ਇਸ ਲੜਾਈ ਨੂੰ ਤਕੜੀ ਕਰੋ?
ਕਰੀ ਜਾਂਦੇ ਆ ਜੀ, ਹਾਂ।
ਤੁਹਾਡੀ ਕਿਸੇ ਕਿਸਾਨ ਆਗੂ ਨਾਲ ਗੱਲਬਾਤ ਹੋਈ ਹੈ?
ਨਹੀਂ, ਅਜੇ ਕੋਈ ਨਹੀਂ ਹੋਈ ਜੀ।
ਕੀ ਮੰਗ ਕਰਦੇ ਹੋ? ਤੁਹਾਡੇ ਤਾਂ ਹੱਥਾਂ ਦੇ ਵਿੱਚ ਪਲਿਆ ਹੈ, ਕਿੱਦਾਂ ਦੀ ਮੰਗ ਕਰਦੇ ਹੋ? ਅੱਜ ਇਨਸਾਫ ਅਜੇ ਅਧੂਰਾ ਲੱਗ ਰਿਹਾ ਤੁਹਾਨੂੰ?
ਹਾਂਜੀ, ਹਜੇ ਅਧੂਰਾ ਕੇਸ ਸਾਡਾ ਸਾਰਾ ਇਨਸਾਫ, ਕੋਈ ਸਾਨੂੰ ਇਨਸਾਫ ਨਹੀਂ ਮਿਲਿਆ ਜੀ। ਅਸੀਂ ਤਾਂ ਬਸ ਇਹੀ ਰਿਕੁਐਸਟ ਕਰਦੇ ਹਾਂ ਵੀ ਸਾਡਾ ਕੇਸ ਸੀਬੀਆਈ ਨੂੰ ਜਾਣਾ ਚਾਹੀਦਾ, ਸੀਬੀਆਈ ਮੰਗ, ਹੋਰ ਸਾਡਾ ਕੋਈ ਨਹੀਂ।
ਸੀਬੀਆਈ ਤੇ ਭਰੋਸਾ ਤੁਹਾਨੂੰ ਵੀ ਇਨਸਾਫ ਦੇ ਦੇ?
ਹਾਂਜੀ ਹਾਂਜੀ, ਸੀਬੀਆਈ ਤੇ ਸਾਨੂੰ ਭਰੋਸਾ ਜੀ। ਹੋਰ ਬਾਕੀ ਜਥੇਬੰਦੀਆਂ ਸਾਰੀਆਂ ਸਾਡੇ ਨਾਲ ਨੇ ਜੀ, ਸਾਰੀ ਸਾਡੀ ਹਮਾਇਤ ਕਰਦੇ ਆ, ਉਹਨਾਂ ਤੋਂ ਅਸੀਂ ਕੁਛ।
ਜੇਕਰ ਸੀਬੀਆਈ ਨੂੰ ਕੇਸ ਦਿੱਤਾ ਜਾਂਦਾ ਹੈ ਤਾਂ ਤੁ- ਤੁਹਾਡਾ ਰਿਐਕਸ਼ਨ ਜਿਹੜਾ ਹੈ, ਫਿਰ ਤੁਹਾਨੂੰ ਲੱਗੇਗਾ ਕਿ ਇਨਸਾਫ ਮਿਲ ਜਾਵੇਗਾ ਸਾਨੂੰ? ਬਹੁਤ ਸਾਰੇ ਕੇਸ ਜਿਹੜੇ ਨੇ ਸੀਬੀਆਈ ਸੀਬੀਆਈ ਦੇ ਕੋਲ ਜਾ ਕੇ ਵੀ ਅਧੂਰੇ ਪਏ ਨੇ, ਲੰਮੇ ਸਮੇਂ ਤੋਂ ਲਟਕ ਰਹੇ ਨੇ, ਤਾਂ ਤੁਹਾਨੂੰ ਆਸ ਹੈ ਕਿ ਸੀਬੀਆਈ ਤੁਹਾਡਾ ਮਸਲਾ ਹੱਲ ਕਰ ਦੇਵੇਗੀ?
ਕਰਦੇ ਤਾਂ ਅਸੀਂ ਆਸ ਹੀ ਹਾਂ ਜੀ ਵੀ ਸੀਬੀਆਈ ਸਾਡਾ ਕੇਸ ਦਿੱਤਾ ਜਾਵੇ ਉਹਨਾਂ ਨੂੰ। ਅੱਗੇ ਦੇਖੋ ਜੀ ਫਿਰ ਕੀ ਬਣਦਾ ਜੀ ਹੁਣ।
ਤਾਂ ਨਾਲ ਬਹੁਤ ਸਾਰੇ ਸਥਾਨਕ ਲੋਕ ਵੀ ਜੁੜੇ ਨੇ। ਅਹ ਸਿੰਘ ਸਾਹਿਬ, ਤੁਹਾਡਾ ਕਿਹੜਾ ਪਿੰਡ?
ਬੋਲੋ ਜੀ।
ਤੁਹਾਨੂੰ ਲੱਗਦਾ ਕਿ ਇਨਸਾਫ ਅਜੇ ਅਧੂਰਾ ਹੈ?
ਹਾਂ ਬਾਈ, ਅਧੂਰਾ ਹੈਗਾ ਜੀ, ਅਧੂਰਾ ਵਾ, ਪਰਿਵਾਰ ਨੂੰ ਇਨਸਾਫ ਨਹੀਂ ਮਿਲ ਰਿਹਾ ਤੇ ਅਸੀਂ ਮੰਗ ਕਰਦੇ ਹਾਂ ਪੰਜਾਬ ਸਰਕਾਰ ਕਨੀਓ ਵੀ ਜਲਦੀ ਤੋਂ ਜਲਦੀ ਇਨਸਾਫ ਦਿੱਤਾ ਜਾਵੇ ਜਾਂ ਇਹਦੀ ਸੀਬੀਆਈ ਜਾਂ ਕਿਸੇ ਜੱਜ, ਸਾਬਕਾ ਜੱਜ ਦੀ ਵੀ ਇਨਕੁਆਇਰੀ ਲਵਾਈ ਜਾਵੇ ਜੀ ਤੇ ਉਹ ਇਨਸਾਫ ਦਵਾਇਆ ਜਾਵੇ ਪਰਿਵਾਰ ਨੂੰ ਜੀ।
ਨਛੱਤਰ ਸਿੰਘ ਜੀ, ਤੁਸੀਂ ਪਿੰਡ ਬੱਲੋਂ ਦੇ ਵਸਨੀਕ ਹੋ?
ਹਾਂਜੀ, ਵੱਲੋਂ ਠੀਕ ਹੈ।
ਕੀ ਮੰਗ ਕਰਦੇ ਹੋ ਸਰਕਾਰ ਕੋਲੋਂ? ਜਿਹੜੇ ਦੋਸ਼ੀ ਨੇ ਉਹ ਹਜੇ ਤੱਕ ਫੜੇ ਨਹੀਂ ਗਏ, ਕੋਈ ਗੱਲਬਾਤ ਤਣ ਪੱਤਣ ਨਹੀਂ ਲੱਗੀ, ਨਾ ਕਿਸੇ ਤੇ ਦੋਸ਼ ਲੱਗਾ ਹੈ ਕਿ ਗੋਲੀ ਕਿਸ ਨੇ ਮਾਰੀ ਹੈ। ਮੰਗ ਕੀ ਕਰਦੇ ਹੋ?
ਇਨਸਾਫ ਮਿਲਣਾ ਚਾਹੀਦਾ ਜੀ ਸਾਰਾ ਇਨਸਾਫ।
ਕਿਸ ਤਰ੍ਹਾਂ ਦਾ ਇਨਸਾਫ ਮੰਗਦੇ?
ਇਨਸਾਫ ਸਭ ਮਿਲਣਾ ਚਾਹੀਦਾ, ਜਿਹੜਾ ਸਭ ਕੁਝ ਇਹਨੂੰ ਕਾਰਨ ਹੈ, ਉਹਨਾਂ ਨੂੰ ਸਾਰਾ ਇਨਸਾਫ ਮਿਲਣਾ ਚਾਹੀਦਾ ਜਿਹੜਾ ਦਿੱਤਾ ਨਹੀਂ ਜੀ। ਹਾਂ, ਠੀਕ।
ਇੱਕ ਫਖਰ ਮਹਿਸੂਸ ਹੁੰਦਾ ਹੈ ਪਿੰਡ ਬੱਲੋ ਵਾਲਿਆਂ ਨੂੰ ਕਿ ਇੱਕ ਨੌਜਵਾਨ ਨੇ ਉਹਨਾਂ ਲਈ ਸ਼ਹਾਦਤ ਦਿੱਤੀ ਹੈ, ਫਸਲਾਂ ਨੂੰ ਬਚਾਉਣ ਲਈ ਸ਼ਹਾਦਤ ਦਿੱਤੀ ਹੈ, ਨਸਲਾਂ ਨੂੰ ਬਚਾਉਣ ਲਈ ਸ਼ਹਾਦਤ ਦਿੱਤੀ ਹੈ। ਮਾਣ ਮਹਿਸੂਸ ਹੁੰਦਾ ਹੈ ਪਿੰਡ ਦੇ ਵਿੱਚ?
ਸਾਡੇ ਬੱਚੇ ਨੇ ਤਾਂ ਦਿੱਤੀ ਹੈ ਅੱਜ ਜੀ ਗੱਲ ਕਰ, ਕੋਈ ਇਨਸਾਫ ਨਹੀਂ ਮਿਲਿਆ ਹਜੇ ਪੂਰਾ।
ਭੈਣ ਨਾਲ ਵੀ ਗੱਲਬਾਤ ਕਰਦੇ ਹਾਂ। ਭੈਣ ਜੀ, ਇੱਕ ਗੱਲ ਤਾਂ ਦੱਸਿਓ ਮੈਨੂੰ, ਸੀਨਾ ਅੱਖਾਂ ਚਾਹੇ ਤੁਹਾਡੀਆਂ ਨਮ ਨੇ, ਸੀਨਾ ਚੌੜਾ ਹੁੰਦਾ ਹੈ ਕਿ ਤੁਹਾਡੇ ਭਰਾ ਨੇ ਸ਼ਹਾਦਤ ਦਿੱਤੀ ਹੈ, ਸ਼ਹੀਦ ਊਧਮ ਸਿੰਘ ਵਾਂਗੂ, ਭਗਤ ਸਿੰਘ ਵਾਂਗੂ ਉਹਨਾਂ ਦਾ ਵੀ ਅੱਜ ਬੁੱਤ ਸਥਾਪਿਤ ਕੀਤਾ ਗਿਆ, ਮਾਣ ਮਹਿਸੂਸ ਕਰਦੇ ਹੋ?
ਹਾਂਜੀ, ਮਾਣ ਮਹਿਸੂਸ ਹੁੰਦਾ।
ਤਾਂ ਜਦੋਂ ਵੀ ਕਿਸਾਨੀ ਘੋਲਾਂ ਦੀ ਗੱਲ ਚੱਲੇਗੀ, ਇੱਕ ਨਾਂ ਜਿਹੜਾ ਹੈ ਉਹ ਇਤਿਹਾਸ ਉੱਤੇ ਸਭ ਤੋਂ ਪਹਿਲਾਂ ਬੋਲਿਆ ਜਾਵੇਗਾ, ਸ਼ੁਭਕਰਨ ਸਿੰਘ ਬੱਲੋਂ। ਕਿਸਾਨੀ ਸ਼ਹੀਦ ਸ਼ੁਭਕਰਨ ਸਿੰਘ ਬੱਲੋਂ ਇੱਕ ਵੱਡਾ ਨਾਂ ਬਣ ਚੁੱਕਾ ਹੈ, ਇੱਕ ਯਾਦਗਾਰ ਬਣੀ ਹੈ। ਤਾਂ ਉਹ ਤਮਾਮ ਲੋਕ ਜਿਹੜੇ ਨੇ ਉਹ ਸਜਦਾ ਕਰਿਆ ਕਰਨਗੇ ਜਦ ਵੀ ਕਿਸਾਨੀ ਘੋਲਾਂ ਦੀ ਗੱਲ ਚੱਲੇਗੀ। ਹੋਰ ਪਿੰਡ ਦੇ ਲੋਕ ਜੁੜੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਕੀ ਨਾਂ ਸਿੰਘ ਸਾਹਿਬ ਤੁਹਾਡਾ?
ਮੇਰਾ ਨਾਮ ਜਗਸੀਰ ਸਿੰਘ ਹੈ ਜੀ, ਪਿੰਡ ਪਿੱਥੋਂ ਸਿੱਧੂਪੁਰ, ਕਿਸਾਨ ਯੂਨੀਅਨ ਸਰਦਾਰ ਡ- ਜਗਜੀਤ ਸਿੰਘ ਡੱਲੇਵਾਲ।
ਤੁਹਾਨੂੰ ਲੱਗਦਾ ਇਨਸਾਫ ਅਜੇ ਅਧੂਰਾ ਹੈ?
ਇਨਸਾਫ ਕਿੱਥੇ ਮਿਲਿਆ ਜੀ? ਇੱਕ ਨੌਜਵਾਨ ਮੁੰਡਾ, ਇਨਸਾਫ ਨਹੀਂ ਮਿਲਿਆ। ਠੀਕ ਆ, ਇਨਸਾਫ ਹੀ ਹੈ ਜਦੋਂ ਗੁਰੂ ਦੀ ਸੰਗਤ ਫਿਰਦੀ ਹੈ, ਐਦੂ ਵੱਡਾ ਇਨਸਾਫ ਹੈ ਨਹੀਂ। ਇਨਸਾਫ ਤਾਂ ਲੈ ਲੂਗਾ, ਕਿਉਂਕਿ ਸਭ ਤੋਂ ਵੱਡੀ ਜਿਹੜੀ ਏਜੰਸੀਆਂ ਨੂੰ ਤੇ ਸੈਂਟਰ ਨੂੰ ਵੀ ਆ ਜਿਹੜਾ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਹੈ, ਇਹ ਰੜਕਦਾ ਹੈ। ਜਿੱਥੇ ਇਹ ਸੋਚ ਹੋਵੇ, ਡੱਲੇਵਾਲ ਦੀ ਸੋਚ ਇਹ ਹੈ ਕੀ ਇਹ ਨਾ ਸ਼ਹਾਦਤ ਤਾਂ ਸਾਨੂੰ ਪਤਾ ਹੀ ਹੈ, ਨੌਜਵਾਨ ਦੀ ਘਾਟਾ ਤਾਂ ਪੂਰਾ ਨਹੀਂ ਹੁੰਦਾ, ਪਰ ਫਿਰ ਵੀ ਸਾਡੇ ਵੀਰ ਤੇ ਸਾਨੂੰ ਮਾਣ ਹੈ, ਮਾਣ ਹੈ। ਤੇ ਮਰ ਸਭ ਨੇ ਜਾਣਾ ਹੈ, ਰਹਿਣਾ ਕਿਸੇ ਨੇ ਨਹੀਂ, ਪਰ ਐਡੀ ਵੱਡੀ ਇਹਦੀ ਯਾਦਾਂ। ਤੇ ਇੱਥੇ ਮੈਂ ਤਾਂ ਇਹ ਕਹਿਣਾ ਵੀ ਤੁਸੀਂ ਇਹ ਵੀਡੀਓ ਨੂੰ ਪਹੁੰਚਾ ਦਿਓ ਵੀ ਸਾਡਾ ਜਿਵੇਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੈ, ਉਹਦੀ ਐਡੀ ਤਕੜੀ ਸੋਚ ਹੈ, ਉਹਦੀ ਪਿੰਡ ਪਿੰਡ ਵਿੱਚ ਅਸੀਂ ਸੋਚ ਲੈ ਕੇ ਜਾਈਏ, ਗਰਾਊਂਡ ਲੈਵਲ ਉੱਦਾਂ ਦਾ ਕਰੀਏ।
ਉਹਦੇ ਉਹਦੇ ਲੋਟ ਜਿਵੇਂ ਸੱਚਾ ਸੁੱਚਾ ਉਹਦਾ ਜੀਵਨ ਬਹੁਤ ਤਕੜਾ, ਤੁਸੀਂ ਪੜ੍ਹਿਆ ਉਹਦੀ ਜੀਵਨੀ ਪੂਰੀ ਪੜ੍ਹੋ। ਮੁੱਢ ਤੋਂ ਗ੍ਰੰਥੀ ਹੈ ਉਹ, ਮੁੱਢ ਤੋਂ ਕਥਾਵਾਚਕ ਹੈ, ਸੰਘਰਸ਼ੀ ਪੂਰਾ ਹੈ, ਤੇ ਤਾਂ ਹੀ ਅੱਜ ਨੱਬੇ ਦਿਨ ਹੋ ਚੱਲੇ ਨੇ ਬੈਠਾ ਹੈ। ਇਹ ਵੀ ਬਾਬੇ ਨਾਨਕ ਦੀ ਕਿਰਪਾ, ਗੁਰਬਾਣੀ ਸੁਣ ਰਿਹਾ ਹੈ। ਇਹੀ ਪਿੰਡ ਬੱਲੋ ਵਾਲਿਆਂ ਨੂੰ ਕਹਿਣਾ ਵੀ ਮਹਾਰਾਜ ਤੇ ਸ਼ਹੀਦੀ ਹੈ ਆਪਣੇ ਵੀਰ ਦੀ, ਇਹ ਤੇ ਮਾਣ ਰੱਖੋ, ਕਿਉਂਕਿ ਆ ਭੂਆ ਜੀ ਖੜੀਆਂ ਨੇ, ਭੈਣਾਂ ਖੜੀਆਂ ਨੇ, ਬੀਬੀਆਂ ਖੜੀਆਂ ਨੇ, ਮਰ ਸਭ ਨਹੀਂ ਜਾਣਾ, ਮਰ ਅਸੀਂ ਵੀ ਜਾਣਾ, ਪਰ ਐਡਾ ਵੱਡਾ ਮਾਣ ਕਿਸੇ ਨੂੰ ਨਹੀਂ ਮਿਲਣਾ। ਬੱਲੋ 'ਚ ਹੋਰ ਵੀ ਮਰਿਆ ਹੋਊਗਾ ਕੋਈ, ਹੋਰ ਵੀ ਮਰੇ ਹੋਣਗੇ ਬੱਲੋ ਦੇ ਵਿੱਚ, ਸ਼ਮਸ਼ਾਨ ਘਾਟ ਨੇੜੇ ਹੀ ਹੈ ਤੇ ਸਾਡੇ ਪਿੱਥੋਂ ਵੀ। ਤੇ ਮੈਂ ਕਹਿਣਾ ਵੀ ਬਹੁਤ ਵੱਡਾ ਮਾਣ ਹੈ ਸਾਡੇ ਵੀਰ ਤੇ ਯਾਰ, ਕੱਲਾ ਕੱਲਾ ਵੀਰ ਸੀਗਾ ਤੇ ਪਰ ਦੁੱਖ ਤਾਂ ਬਹੁਤ ਹੈ, ਪਰ ਪਰਮਾਤਮਾ ਦੇ ਘਰ ਜਿਹੜਾ ਭਾਣਾ ਰੱਬ ਦਾ ਮਨ ਮਿੱਠਾ ਹੈ। ਗੁਰੂ ਗੋਬਿੰਦ ਸਿੰਘ ਦੀ ਨਜ਼ਰ ਦੇ ਵਿੱਚ ਮਨ ਭਾਣਾ ਨਾ ਜਿਹੜਾ ਉਹ ਮੰਨਣਾ ਉਹ ਸਭ ਤੋਂ ਵੱਡਾ ਹੈ। ਭਾਣੇ ਦੇ ਅੰਦਰ ਹੋਇਆ ਜੋ ਕੁਛ ਹੋਇਆ।
ਤਾਂ ਬੱਲੋਂ ਵਾਸੀਆਂ ਦੇ ਵਿੱਚ ਇੱਕ ਗੱਲ ਨੂੰ ਲੈ ਕੇ ਸ਼ਿਕਵਾ ਜ਼ਰੂਰ ਹੈ ਕਿ ਹਜੇ ਇਨਸਾਫ ਅਧੂਰਾ ਹੈ, ਪਰ ਨਾਲ ਦੀ ਨਾਲ ਇਹਨਾਂ ਦਾ ਸੀਨਾ ਵੀ ਚੌੜਾ ਹੁੰਦਾ ਕਿ ਇੱਕ ਨੌਜਵਾਨ ਨੇ ਕਿਸਾਨੀ ਘੋਲਾਂ ਲਈ ਸ਼ਹਾਦਤ ਦਿੱਤੀ ਹੈ। ਅਨਮਿਊਟ ਦੇ ਨਾਲ ਜੁੜੇ ਰਹੋ, ਪਿੰਡ ਬੱਲੋਂ ਤੋਂ ਹੋਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਸਾਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।